ਅੱਜ ਅਸੀਂ ਬਣਾ ਰਹੇ ਹਾਂ ਜੀ ਐਂਟੀਬਾਇਓਟਿਕ ਚਾਹ। ਚਾਹ ਤਾਂ ਤੁਸੀਂ ਦੇਖੋ ਆਪਾਂ ਰੋਜ਼ ਹੀ ਪੀਂਦੇ ਹਾਂ, ਆਮ ਚਾਹ ਹੁੰਦੀ ਜਿਹੜੀ ਦੁੱਧ ਵਾਲੀ ਚਾਹ, ਪਰ ਅੱਜ ਅਸੀਂ ਬਣਾਵਾਂਗੇ ਇਹ ਐਂਟੀਬਾਇਓਟਿਕ ਚਾਹ। ਇਹਦੇ ਲਈ ਅਸੀਂ ਇਹ ਲੌਂਗ ਲਏ ਨੇ, ਦੋ ਲੌਂਗ ਲੌਂਗ ਲਏ ਨੇ ਅਤੇ ਦੋ ਛੋਟੀਆਂ ਹਰੀਆਂ ਇਲਾਇਚੀਆਂ ਲਈਆਂ, ਸੌਂਫ ਲਈ ਹੈਗੀ ਅਤੇ ਇਹ ਤੁਲਸੀ ਦੇ ਪੰਜ ਸੱਤ ਪੱਤੇ ਨੇ ਅਤੇ ਇਹ ਸਾਡਾ ਨਿੰਬੂ ਹੈ। ਨਿੰਬੂ ਨੂੰ ਅਸੀਂ ਪੂਰਾ ਵੀ ਪਾ ਸਕਦੇ ਹਾਂ ਵਿੱਚ ਇਹਦੇ, ਪੂਰਾ ਹੀ ਤਾਂ ਪੂਰਾ ਹੀ ਪਾ ਦਈਏ ਤਾਂ ਵਧੀਆ ਗੱਲ ਹੈ। ਇਹ ਅਸੀਂ ਪਹਿਲਾਂ ਤੁਲਸੀ ਦੇ ਪੱਤੇ ਜਿਹੜੇ ਚਾਹ ਦੇ ਵਿੱਚ ਉਬਾਲ ਲਾਂਗੇ। ਅਤੇ ਨਾਲ ਹੀ ਅਸੀਂ ਇਹ ਸਾਰਾ ਸਮਾਨ ਆ ਜਿਹੜਾ ਪਾਣੀ ਦੇ ਵਿੱਚ ਕੀ ਹੈ ਉਬਾਲਾਂਗੇ। ਥੋੜ੍ਹੀ ਦੇਰ ਪਾਣੀ ਦਾ ਜਿਹੜਾ ਇਹ ਸਮਾਨ ਹੈ ਪਾਣੀ ਦਾ ਪਾਣੀ ਦੇ ਵਿੱਚ ਉਬਲਣ ਦੇਵਾਂਗੇ। ਇਹ ਤੁਲਸੀ ਦੇ ਪੱਤੇ ਜਿਹੜੇ ਹੁੰਦੇ ਇਹ ਵੀ ਐਂਟੀਬਾਇਓਟਿਕ ਹੁੰਦੇ ਸਾਡੇ ਕੋਲੇ, ਅਤੇ ਸੌਂਫ ਹੈ ਜਿਹੜੀ, ਲੌਂਗ, ਇਲਾਇਚੀਆਂ, ਦੇਖੋ ਇਹ ਸਾਰੀਆਂ ਵਧੀਆ ਚੀਜ਼ਾਂ ਨੇਗੀਆਂ। ਅਤੇ ਜਿਹੜਾ ਨਿੰਬੂ ਆ ਉਹ ਵੀ ਸਾਡਾ ਐਂਟੀਬਾਇਓਟਿਕ ਹੀ ਹੈਗਾ। ਨਿੰਬੂ ਅਸੀਂ ਪੂਰਾ ਹੀ ਪਾਉਣਾ ਗਾ, ਇਹ ਅੱਧਾ ਅਸੀਂ ਦਿਖਾਇਆ ਚੀਰ ਕੇ, ਪਰ ਅਸੀਂ ਪੂਰਾ ਨਿੰਬੂ ਨਿਚੋੜਨਾ ਹੈਗਾ। ਅਤੇ ਇਹਨੂੰ ਅਸੀਂ ਕੁਛ ਦੇਰ ਲਈ ਉਬਾਲਾਂਗੇ। ਜਦੋਂ ਸਾਰਾ ਇਹਨਾਂ ਵਿੱਚ ਰਸ ਆ ਜਾਊਗਾ, ਆਪਾਂ ਨੂੰ ਪਤਾ ਲੱਗ ਜੂ ਵੀ ਹੁਣ ਪੱਤਿਆਂ ਦਾ ਵਿੱਚ ਰਸ ਆ ਗਿਆ। ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਚਾਹ ਪੱਤੀ ਹੋਰ ਪਾ ਦੇ, ਦੋ ਕੁ ਦਾਣੇ ਹੋਰ ਪਾ ਦੇ, ਚਾਹ ਪੱਤੀ ਘੱਟ ਹੈਗੀ। ਇਹ ਅਸੀਂ ਇਹਦੇ ਵਿੱਚ ਪਾ ਕੇ ਉਬਾਲ ਰਹੇ ਹੈਗੇ। ਇਹ ਸਾਡੀ ਐਂਟੀਬਾਇਓਟਿਕ ਚਾਹ ਬਣੂਗੀ। ਜਦੋਂ ਵੀ ਕਿਸੇ ਨੂੰ ਵਾਇਰਲ ਫੀਵਰ ਹੁੰਦਾ ਹੈਗਾ, ਵਾਇਰਲ ਬੁਖਾਰ ਅੱਜ ਕੱਲ੍ਹ ਬਹੁਤ ਚੱਲਦਾ ਗਾ, ਇਸ ਵਾਸਤੇ ਅਸੀਂ ਇਹ ਵੀਡੀਓ ਪਾ ਰਹੇ ਹੈਗੇ, ਕਿਉਂਕਿ ਜਿਹੜੇ ਜਿਹੜਾ ਬੁਖਾਰ ਡਾਕਟਰ ਨਹੀਂ ਉਤਾਰ ਸਕਦੇ, ਉਸ ਬੁਖਾਰ ਨੂੰ ਇਹ ਚਾਹ ਉਤਾਰ ਦੂਗੀ। ਤੁਸੀਂ ਜਦੋਂ ਤੁਹਾਨੂੰ ਬੁਖਾਰ ਨਹੀਂ ਹੁੰਦਾ, ਬੁਖਾਰ ਤੁਹਾਡਾ ਠੀਕ ਹੈ, ਹੁਣ ਗੋਲੀ ਲੈਂਦੇ ਹਾਂ ਆਪਾਂ, ਦਵਾਈ ਲੈਂਦੇ ਹਾਂ ਕੋਈ ਮੈਡੀਸਨ, ਉਦੋਂ ਬਾਅਦ ਕੁਛ ਦੇਰ ਲਈ ਆਪਾਂ ਨੂੰ ਬੁਖਾਰ ਆ ਜਿਹੜਾ ਹਟ ਜਾਂਦਾ। ਤੁਰੰਤ ਜਦੋਂ ਸਾਡਾ ਬੁਖਾਰ ਹੋ ਗਿਆ, ਹਟ ਗਿਆ ਸਾਨੂੰ, ਤਾਂ ਨਾਲ ਦੀ ਨਾਲ ਹੀ ਅਸੀਂ ਇਹ ਚਾਹ ਬਣਾ ਕੇ ਪੀਣੀ ਹੈ। ਇਸ ਤਰ੍ਹਾਂ ਇਹ ਚਾਹ ਬਣ ਗਈ। ਇਹਦੇ ਵਿੱਚ ਹੁਣ ਅਸੀਂ ਖੰਡ ਪਾਵਾਂਗੇ ਵਿੱਚ, ਖੰਡ ਅਸੀਂ ਪਾਉਣੀ ਹੈ ਵਿੱਚ, ਠੀਕ ਹੈ, ਮਿੱਠੇ ਵਾਸਤੇ। ਅਤੇ ਇਹਦੇ ਵਿੱਚ ਜੇ ਪਾਉਣਾ ਨਹੀਂ ਤਾਂ ਅਸੀਂ ਦੁੱਧ ਨਹੀਂ ਪਾਉਣਾ। ਇਹ ਮਾਰੂ ਚਾਹ ਵੀ ਕਹਿੰਦੇ ਇਹਨੂੰ, ਅਸੀਂ ਮਾਰੂ ਚਾਹ ਕਹਿੰਦੇ ਹਾਂ ਅਸੀਂ ਇਹਨੂੰ, ਜਿਹਦੇ ਵਿੱਚ ਦੁੱਧ ਨਾ ਪਾਇਆ ਜਾਵੇ ਉਸ ਚਾਹ ਨੂੰ ਅਸੀਂ ਮਾਰੂ ਚਾਹ ਬੋਲਦੇ ਹਾਂ। ਅਤੇ ਹੁਣ ਇਹ ਤੋਂ ਬਾਅਦ ਇਹ ਇਸ ਨੂੰ ਉਬਾਲ ਲਾਂਗੇ ਥੋੜ੍ਹੀ ਦੇਰ ਹੋਰ।
ਜਦੋਂ ਇਹ ਪੂਰੀ ਤਰ੍ਹਾਂ ਉਬਲ ਗਈ ਹੈ, ਫਿਰ ਅਸੀਂ ਇਹਨੂੰ ਜਦੋਂ ਨਿੱਘੀ ਰਹਿ ਗਈ, ਠੰਡੀ ਕਰਕੇ ਨਿੱਘੀ ਰਹਿ ਗਈ, ਅਤੇ ਫਿਰ ਅਸੀਂ ਇਹਦੇ ਵਿੱਚ ਇਹ ਨਿੰਬੂ ਜਿਹੜਾ ਨਿਚੋੜ ਦੇਣਾ ਹੈਗਾ। ਅਤੇ ਨਿੱਘੀ ਚਾਹ ਦੇ ਵਿੱਚ ਨਿੰਬੂ ਨਿਚੋੜਨਾ ਹੈਗਾ, ਬਹੁਤ ਜ਼ਿਆਦਾ ਗਰਮ ਚਾਹ ਦੇ ਵਿੱਚ ਨਹੀਂ ਨਿੰਬੂ ਨਿਚੋੜਨਾ। ਅਤੇ ਤੁਸੀਂ ਇਹ ਦਿਨ 'ਚ ਤਿੰਨ ਵਾਰੀ ਪੀ ਲਓਗੇ ਤਾਂ ਤੁਹਾਡਾ ਜਿਹੜਾ ਬੁਖਾਰ ਆ ਇਹ ਛੂ ਮੰਤਰ ਹੋ ਜਾਊਗਾ, ਵਾਇਰਲ ਬੁਖਾਰ ਉਤਰ ਜਾਂਦਾ। ਇਹ ਸਾਡਾ ਅਜਮਾਇਆ ਹੋਇਆ ਨੁਸਖਾ ਹੈਗਾ ਅਤੇ ਸਾਰੇ ਭੈਣ ਭਰਾ ਇਸ ਚੀਜ਼ ਨੂੰ ਵਰਤ ਕੇ ਲਾਭ ਉਠਾਓ, antibiotic ਚਾਹ ਵਾਇਰਲ ਬੁਖਾਰ ਦੇ ਲਈ। ਸਾਡੀ ਚਾਹ ਜਿਹੜੀ ਉਬਲ ਗਈ ਹੈ ਅਤੇ ਹੁਣ ਅਸੀਂ ਇਹਨੂੰ ਪੁਣ ਲਿਆ। ਪੁਣ ਕੇ ਅਤੇ ਥੋੜ੍ਹੀ ਜਿਹੀ ਜਦੋਂ ਹਲਕੀ ਜਿਹੀ ਨਿੱਘੀ ਰਹਿ ਗਈ, ਇਹਦੇ ਵਿੱਚ ਇਹ ਅਸੀਂ ਨਿੰਬੂ ਨਿਚੋੜ ਕੇ ਪੀ ਲੈਣੀ ਹੈ ਅਤੇ ਤੁਹਾਡਾ ਬੁਖਾਰ ਆ ਜਿਹੜਾ ਇਹ ਤੋਂ ਬਾਅਦ ਨਹੀਂ ਚੜ੍ਹੂਗਾ। ਦਿਨ ਵਿੱਚ ਤਿੰਨ ਵਾਰੀ ਪੀਣੀ ਹੈ ਇਹ ਚਾਹ, ਜਦੋਂ ਬੁਖਾਰ ਨਾ ਹੋਵੇ ਉਦੋਂ ਪੀਣੀ ਹੈ।